ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਾਂਜੀ।
ਥੋੜ੍ਹਾ ਜਿਹਾ ਉੱਪਰ ਕਰ ਦਿਓ।
ਪਿਆਰੀ ਹਰ ਸੰਗਤ ਜੀਓ, ਰਾਤੀਂ ਆਪਾਂ ਹਰ ਬਾਣੀ ਪੜ੍ਹੀ ਸੀ ਸਾਡੇ ਵੀਰ ਸਵਰਨ ਸਿੰਘ ਜੀ ਦੇ ਗ੍ਰਹਿ, ਜਿਹੜੀ ਸੀ 8 ਚੇਤ ਸ਼ਹਿਨਸ਼ਾਹੀ ਸੰਮਤ 1, ਸਤਸੰਗ ਭਵਨ ਜੰਮੂ ਦੇ ਵਿੱਚ। ਹੁਣ ਆਪਾਂ ਇਹਨੂੰ ਉੱਥੋਂ ਅੱਗੇ ਲੈ ਕੇ ਚੱਲਦੇ ਹਾਂ। ਜੋ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਲਿਖਾਈ ਆ, ਉਹਦੇ ਵਿੱਚ ਸਾਨੂੰ ਸਾਰੀ ਸਿੱਖਿਆ ਦਾ ਹੀ ਮਾਰਗ ਦਿੱਤਾ ਗਿਆ।
ਥੋੜ੍ਹਾ ਜਿਹਾ ਲਾਊਡ ਬੋਲ ਕੇ ਚੱਲੇ ਜੀ।
ਅੱਛਾ।
ਆਪਣੀ ਆਵਾਜ਼ ਵੀ ਕੱਢੋ, ਮਾਈਕ ਦਾ
ਸਤ ਧਰਮ ਕਹੇ ਸੁਣੋ ਸੱਚ ਜਾਣ, ਧੁਰ ਸੰਦੇਸ਼ਾ ਦਿਆਂ ਸੁਣਾਈਆ। ਜੇ ਮੰਨ ਲਓ, ਜੇ ਮੰਨ ਲਓ ਇੱਕ ਭਗਵਾਨ।
ਦੁਬਾਰਾ ਪੜ੍ਹੋ ਸਰ।
ਸਤ ਧਰਮ ਕਹੇ ਸੁਣੋ ਸੱਚ ਜਾਣ, ਧੁਰ ਸੰਦੇਸ਼ਾ ਦਿਆਂ ਸੁਣਾਈਆ। ਜੇ ਮੰਨ ਲਓ ਇੱਕ ਭਗਵਾਨ, ਮਾਨਵ ਉਹ ਰੂਪ ਅਖਵਾਈਆ। ਗੁਰ ਕਾ ਸ਼ਬਦ ਕਮਾਓ ਸੱਚ ਬਲਵਾਨ, ਸੂਰ ਬੀਰ ਅਖਵਾਈਆ। ਮਨ ਦਹਿ ਦਿਸ਼ਾ ਨਾ ਭੱਜੇ ਉੱਠ ਸ਼ੈਤਾਨ, ਪ੍ਰੇਮ ਡੋਰੀ ਲਓ ਬੰਧਾਈਆ। ਸਿੱਖਿਆ ਸੱਚੇ ਪਾਤਸ਼ਾਹ ਦੀ ਸਾਨੂੰ ਇਹੋ ਹੀ ਆ। ਜੇ ਅਸੀਂ ਉਹਦੀ ਪ੍ਰੇਮ ਡੋਰੀ ਦੇ ਨਾਲ ਬੱਝ ਜਾਂਦੇ ਹਾਂ ਤੇ ਸਾਡਾ ਜਿਹੜਾ ਮਨ ਆ ਉਹ ਦਹਿ ਦਿਸ਼ਾ ਦੇ ਵਿੱਚ ਭਟਕੇਗਾ ਨਹੀਂ। ਤੇ ਜੋ ਕੁਝ ਮਿਲਣਾ ਹੈ ਸਾਨੂੰ, ਉਹਦੀ ਪ੍ਰੇਮ ਦੀ ਡੋਰੀ ਨਾਲ ਹੀ ਬੱਝ ਕੇ ਮਿਲਣਾ।
ਚਲੋ।
ਆਪਣੇ ਅੰਦਰ ਕਰੋ ਧਿਆਨ, ਕਾਇਆ ਪਰਦਾ ਆਪ ਉਠਾਈਆ। ਧਿਆਨ ਕਿੱਥੇ ਕਰਨਾ? ਅੰਦਰ, ਜਿੱਥੇ ਮਾਲਕ ਬੈਠਾ। ਆਤਮ ਸੇਜਾ ਵੇਖੋ ਖੇਲ ਮਹਾਨ, ਨਰ ਨਿਰੰਕਾਰ ਰਿਹਾ ਕਰਾਈਆ। ਸ਼ਬਦ ਅਨਾਹਦ ਸੱਚੀ ਧੁਨ ਘਾਨ, ਅੱਠੇ ਪਹਿਰ ਸੁਣਵਾਈਆ। ਸ਼ਬਦ ਨਾਦ ਜਿਹੜਾ ਉਹ ਸੱਚੀ ਧੁਨ ਘਾਨ ਹੈ, ਉਹ ਅੱਠੇ ਪਹਿਰ ਹੀ ਵੱਜਦੀ ਹੈ, ਉਹਦਾ ਕੋਈ ਸਮਾਂ ਨਹੀਂ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚਾ ਮਾਰਗ ਦਹਿ ਲਗਾਈਆ। ਸੱਚਾ ਮਾਰਗ ਲੱਗਣਾ ਕਲ ਅਖੀਰ, ਆਖਰ ਨਜ਼ਰੀ ਆਈਆ। ਸੰਤ ਸਹੇਲੜਿਓ ਰਲ ਕੇ ਸ੍ਰਿਸ਼ਟੀ ਦੀ ਬਦਲ ਦਿਓ ਤਕਦੀਰ, ਤਦਬੀਰ ਧੁਰ ਦੀ ਇੱਕ ਜਣਾਈਆ। ਆ ਤਕਦੀਰ ਬਦਲਣੀ ਸ੍ਰਿਸ਼ਟੀ ਦੇ ਨਾਲ ਮਿਲ ਕੇ, ਸੱਚ ਮਾਰਗ ਲਾਉਣ ਵਾਸਤੇ।
ਆਹ ਕੰਮ ਸੀ।
ਸਭ ਦੇ ਅੰਦਰ ਆਤਮਾ ਦੀ ਸੱਚ ਵਿਖਾ ਦਿਓ ਤਸਵੀਰ, ਪ੍ਰੇਮ ਨਾਲ ਤਸੱਵਰ ਦਿਓ ਕਰਾਈਆ। ਇੱਕੋ ਰੰਗ ਵਿਖਾਓ ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਹਕੀਰ, ਵੱਡਾ ਛੋਟਾ ਰਹਿਣ ਕੋਈ ਨਾ ਪਾਈਆ। ਦੀਨ ਮਜ਼ਹਬ ਜਾਤ ਪਾਤ ਸ਼ਰ੍ਹਾ ਦੇ ਕੱਟ ਦਿਓ ਜੰਜੀਰ, ਧਰਮ ਇੱਕੋ ਦਿਓ ਵਿਖਾਈਆ। ਇਹ ਦੀਨ ਮਜ਼ਹਬ ਸ਼ਰ੍ਹਾ ਦੇ ਜੰਜੀਰ ਕੱਟ ਕੇ ਧਰਮ ਇੱਕੋ ਹੀ ਆ। ਜਿਸ ਦੀ ਸਿਫਤ ਕਰਕੇ ਗਏ ਪੈਗੰਬਰ ਪੀਰ, ਉਸ ਦਾ ਪੈਗਾਮ ਦਿਓ ਸੁਣਾਈਆ। ਜਿਸ ਦੀ ਪੀਰਾਂ ਪੈਗੰਬਰਾਂ ਨੇ ਸੁਣਾਈ ਹੈ, ਜਿਹੜੇ ਪੈਗਾਮ ਦਿੱਤਾ, ਉਹਦਾ ਪੈਗਾਮ ਜਿਹੜਾ ਉਹ ਆਪਾਂ ਸਾਰਿਆਂ ਨੂੰ ਸੁਣਾਉਣਾ। ਜਿਸ ਦਾ ਨਜ਼ਾਰਾ ਬੇਨਜ਼ੀਰ, ਜਗ ਨੇਤਰ ਨਜ਼ਰ ਕਿਸੇ ਨਾ ਆਈਆ। ਉਸ ਦੇ ਹੱਥ ਸਾਚਾ ਖੰਡਾ ਨਾਮ ਸ਼ਮਸ਼ੀਰ, ਕਲਯੁਗ ਕੂੜੀ ਕਿਰਿਆ ਟੁਕੜੇ ਟੁਕੜੇ ਦੇਵੇ ਕਰਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਕੂੜ ਕੁੜਿਆਰਾ ਕਹੇ, ਹੁਣ ਕੂੜ ਕੁੜਿਆਰਾ ਕੀ ਕਹਿ ਰਿਹਾ? ਮੇਰਾ ਘਰ ਘਰ ਵਸੇਰਾ, ਗ੍ਰਹਿ ਗ੍ਰਹਿ ਬੈਠਾ ਡੇਰਾ ਲਾਈਆ। ਆਹ ਕਲਯੁਗ ਕਹਿ ਰਿਹਾ, ਮੇਰਾ ਘਰ ਘਰ ਹੀ ਵਸੇਰਾ। ਸ੍ਰਿਸ਼ਟ ਸਬਾਈ ਭੁੱਲ ਗਈ ਤੇਰਾ ਮੇਰਾ, ਆਤਮ ਪਰਮਾਤਮ ਮੇਲ ਨਾ ਕੋਈ ਮਿਲਾਈਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਭਰਿਆ ਖੇੜਾ, ਸਾਚਾ ਆਨੰਦ ਨਾ ਕੋਈ ਜਣਾਈਆ। ਜਿੱਥੇ ਕਲਯੁਗ ਆ ਗਿਆ ਨਾ, ਉੱਥੇ ਫਿਰ ਆਨੰਦ ਖਤਮ ਹੋ ਜਾਂਦਾ। ਧੰਨ ਭਾਗ ਜੇ ਸੰਤ ਸਹੇਲੇ ਮਿਲ ਕੇ ਸ੍ਰਿਸ਼ਟੀ ਦਾ ਬੰਨ੍ਹਣ ਲੱਗੇ ਬੇੜਾ।
ਬਈ ਤਗੜੇ ਹੋ ਕੇ ਜਨ ਭਗਤੋ।
ਤਗੜੇ ਹੋ ਜਾਓ।
ਜੀ, ਫਿਰ ਪੜ੍ਹੋ ਲਾਈਨਾਂ।
ਧੰਨ ਭਾਗ ਜੇ ਸੰਤ ਸਹੇਲੇ ਮਿਲ ਕੇ ਸ੍ਰਿਸ਼ਟੀ ਦਾ ਬੰਨ੍ਹਣ ਲੱਗੇ ਬੇੜਾ, ਨਾਲ ਪੁਰਖ ਅਕਾਲ ਰਖਾਈਆ। ਨਾਲ ਪਰਮਾਤਮਾ ਆ ਗਿਆ ਤੁਹਾਡੇ ਨਾਲ।
ਵਾਹ ਜੀ ਵਾਹ।
ਵੇਖੋ 16 ਸਾਲ ਦੇ ਅੰਦਰ ਅੰਦਰ ਸਾਫ ਸੁਥਰਾ ਧਰਤ ਮਾਤ ਦਾ ਹੋ ਜਾਏ ਵਿਹੜਾ।
ਉਹ ਵੀ 16 ਸਾਲ।
ਧਰਨੀ ਧਰਤ ਆਪਣੀ ਖੁਸ਼ੀ ਮਨਾਈਆ। ਦੀਨ ਮਜ਼ਹਬ ਦਾ ਰਹੇ ਨਾ ਕੋਈ ਝੇੜਾ।
ਵਾਹ ਜੀ ਵਾਹ।
ਝਗੜਾ ਕੂੜ ਨਾ ਕੋਈ ਲੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਾਇਆ ਮੰਦਰ ਅੰਦਰ ਸਭ ਦੀ ਕਰੇ ਸਫਾਈਆ। ਕਲਯੁਗ ਕਹੇ ਮੈਂ ਮੂਰਖ ਮੂੜ, ਮੁਗਧਾ ਰੂਪ ਨਜ਼ਰੀ ਆਈਆ। ਜੇ ਸਾਚੇ ਸੰਤਾਂ ਦੀ ਮੇਰੇ ਮਸਤਕ ਲੱਗ ਜਾਏ ਧੂੜ, ਦੁਰਮਤ ਮੈਲ ਦੇਣ ਗਵਾਈਆ। ਜਿੱਥੇ ਪਰਮਾਤਮਾ ਦੀ, ਅਕਾਲ ਪੁਰਖ ਦੀ ਸਾਡੇ ਧੂੜ ਲੱਗ ਗਈ ਨਾ ਚਰਨਾਂ ਦੀ, ਉੱਥੇ ਦੁਰਮਤ ਮੈਲ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ।
ਸ੍ਰਿਸ਼ਟ ਸਬਾਈ ਦੇ ਅੰਦਰ ਪ੍ਰਗਟ ਹੋ ਜਾਏ ਨੂਰ, ਜਿਸ ਨੂਰ ਨਾਲ ਤਨ ਮਾਟੀ ਹੋਏ ਰੁਸ਼ਨਾਈ ਆ। ਫੇਰ ਸਾਰੇ ਮਿਲ ਕੇ ਜਾਣ ਜਾਣ ਇੱਕ ਦੂਜੇ ਨੂੰ ਕਹਿਣ ਜ਼ਰੂਰ, ਜ਼ਰੂਰਤ ਆਪਣੀ ਅੱਗੇ ਨਾ ਕੋਈ ਰਖਾਈ ਆ। ਨੇ ਕਰਮੀ ਕਰਮਾਂ ਦਾ ਮਾਲਕ ਸ਼੍ਰੀ ਭਗਵਾਨ, ਸਭ ਦੇ ਮਾਫ ਕਰ ਦੇਵੇ ਕਸੂਰ। ਜੋ ਹਾਜ਼ਰ ਹਜ਼ੂਰ ਹੋ ਕੇ ਦਰਸ਼ਨ ਪਾਈਆ। ਜਿੰਨੇ ਹਾਜ਼ਰ ਹਜ਼ੂਰ ਹੋ ਕੇ ਦਰਸ਼ਨ ਪਾ ਲਏ ਆ, ਉਹਦੇ ਸਾਰੇ ਕਸੂਰ ਮਾਫ। ਨੇ ਕਰਮੀ ਕਰਮਾਂ ਦਾ ਮਾਲਕ ਸ਼੍ਰੀ ਭਗਵਾਨ, ਸਭ ਦੇ ਮਾਫ ਕਰ ਦੇਵੇ ਕਸੂਰ। ਜੋ ਹਾਜ਼ਰ ਹਜ਼ੂਰ ਹੋ ਕੇ ਦਰਸ਼ਨ ਪਾਈਆ। ਸ੍ਰਿਸ਼ਟ ਸਬਾਈ ਅਗਨੀ ਤਤ ਨਾ ਤਤ ਜੋ ਤਪੇ ਵਾਂਗ ਤੰਦੂਰ। ਅਗਿਆਨ ਬੈਠਾ ਘਰ ਘਰ ਕਰੇ ਲੜਾਈ ਆ। ਇਹ ਅਗਿਆਨਤਾ ਹੀ ਹੈ ਜਿਹੜੀ ਘਰ ਘਰ ਸਾਨੂੰ ਲੜਾਈ ਕਰਾਉਂਦੀ। ਅਗਰ ਉਸ ਪਰਮਾਤਮਾ ਦਾ ਸੱਚੇ ਦਾ ਸੱਚਾ ਸਾਨੂੰ ਸਭ ਕੁਝ ਜਾਣਕਾਰ ਹੋ ਜਾਂਦਾ ਹੈ, ਗਿਆਨ ਦੇ ਦਿੰਦਾ ਹੈ ਤੇ ਲੜਾਈਆਂ ਝਗੜੇ ਖਤਮ। ਉਹ ਵਕਤ ਵੇਲਾ, ਉਹ ਵਕਤ, ਉਹ ਸਮਾਂ ਵਕਤ ਨਹੀਂ ਦੂਰ, ਜਿਸ ਵੇਲੇ ਸ੍ਰਿਸ਼ਟ ਸਬਾਈ ਇੱਕੋ ਬੰਸ ਸਰਬੰਸ ਰੂਪ ਲੈ ਵਟਾਈਆ। ਵੇਖਿਓ ਸੰਤਾਂ ਦੇ ਬਚਨ ਸੁਣ ਕੇ ਅੰਦਰ ਰਹਿਣ ਨਾ ਦਿਓ ਗਰੂਰ। ਆਹ ਖਤਮ ਕਰਨਾ ਸੀ ਗਰੂਰ ਜਿਹੜਾ। ਗੁਰਬਤ ਦੇਣੀ ਬਾਹਰ ਕਢਾਈ ਆ। ਜੇ ਤੁਸੀਂ ਪਰਮਾਤਮਾ ਦੀ ਆਤਮਾ, ਉਸੇ ਦਾ ਲਓ ਸਰੂਰ। ਸਰੂਰ ਕਿਹਦਾ ਲੈਣਾ? ਪਰਮਾਤਮਾ। ਸਾਖਿਆਤ ਉਸੇ ਦਾ ਦਰਸ਼ਨ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਸੰਦੇਸ਼ਾ ਇੱਕ ਸੁਣਾਈਆ। ਸੁਣੋ ਸੰਦੇਸ਼ਾ ਸੱਜਣ ਮੀਤ, ਸ੍ਰਿਸ਼ਟ ਸਬਾਈ ਇੱਕੋ ਇੱਕ ਜਣਾਏਂਦਾ। ਜਿਸ ਨੇ ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ, ਗੁਰ ਅਵਤਾਰਾਂ ਦੀ ਬਦਲਾਈ ਰੀਤ।
ਨੀਤੀ ਜਗਤ ਵੇਖ ਵਖਾਏਂਦਾ। ਜਿਸ ਸ਼ਿਵ ਦਵਾਲੇ ਮਠ ਮੰਦਰ ਬਣਾਈ ਮਸੀਤ, ਗੁਰਦੁਆਰੇ ਸੋਭਾ ਪਾਏਂਦਾ। ਉਹ ਕਿੱਥੇ ਬੈਠਾ ਹੈ? ਉਹ ਸਭ ਦੇ ਅੰਦਰ ਬੈਠਾ ਹੈ ਅਤੀਤ, ਘਰ ਘਰ ਡੇਰਾ ਲਾਏਂਦਾ। ਕਿੱਥੇ ਬੈਠਾ ਅਕਾਲ ਪੁਰਖ ਇਸ ਟਾਈਮ? ਸਭ ਦੇ ਅੰਦਰ। ਜਿਸ ਨੂੰ ਕੋਈ ਨਾ ਸਮਝੇ ਉਹ ਨੀਚ, ਨੀਚਾਂ ਦਾ ਨੀਚ ਆਪ ਪ੍ਰਭ ਅਖਵਾਏਂਦਾ। ਵੇਖੋ ਰਵਿਦਾਸ ਦੀ ਲੰਘ ਕੇ ਅੰਦਰ ਦਹਿਲੀਜ, ਕਬੀਰ ਜਲਾਹੇ ਦੇ ਅੰਦਰ ਬਹਿ ਬਹਿ ਸੋਭਾ ਪਾਏਂਦਾ। ਕਿਉਂਕਿ ਉਹ ਅਕਾਲ ਪੁਰਖ ਨੀਚ ਨਹੀਂ ਹੈ, ਉਹ ਉੱਚ ਦਾ ਪੀਰ ਆ। ਜੇ ਜਾਤ ਪਾਤ ਊਚ ਨੀਚ ਜਿਹੜੀ ਪੈਦਾ ਕੀਤੀ ਆ, ਉਹ ਅਸੀਂ ਖੁਦ ਸੰਸਾਰ ਨੇ ਆਪ ਕੀਤੀ ਆ। ਉਹਦਾ ਸੰਬੰਧ ਸਾਡੀ ਆਤਮਾ ਦੇ ਨਾਲ ਹੈ। ਆਤਮਾ ਜਿਹੜੀ ਉਹ ਸਾਰਿਆਂ ਦੀ ਬਰਾਬਰ ਆ, ਪਰਮਾਤਮਾ ਇੱਕੋ ਹੀ ਆ ਸਾਰਿਆਂ ਦਾ। ਸ਼੍ਰੀ ਪੁਰਖ ਅਕਾਲ ਸ਼੍ਰੀ ਭਗਵਾਨ, ਅਵਿਨਾਸ਼ੀ ਕਰਤਾ ਕਦੇ ਨਾ ਹੋਵੇ ਪਲੀਤ। ਪਤਿਤਾਂ ਨੂੰ ਪਵਿੱਤਰ ਆਪ ਬਣਾਏਂਦਾ। ਉਹ ਕਦੇ ਪਲੀਤ ਨਹੀਂ ਹੁੰਦਾ। ਜਿਹੜੇ ਪਤਿਤ ਹੁੰਦੇ ਆ, ਜਿਹੜੇ ਧਰਮ ਕਰਮ ਤੋਂ ਗਿਰੇ ਹੋਏ ਹੁੰਦੇ ਆ, ਉਹਨਾਂ ਨੂੰ ਵੀ ਪਵਿੱਤਰ ਬਣਾਉਂਦਾ ਹੈ। ਸਾਧ ਸੰਤ ਇਕੱਠੇ ਹੋ ਕੇ ਜੇ ਮਾਰਗ ਲਾਉਣ ਲੱਗੇ ਠੀਕ, ਇਹ ਵੀ ਠਾਕੁਰ ਉਹਨਾਂ ਦੇ ਅੰਦਰ ਵੜ ਕੇ ਹੁਕਮ ਸੁਣਾਏਂਦਾ। ਕਿਉਂ ਉਹਨਾਂ ਦੇ ਨਾਲ, ਉਸ ਦੇ ਨਾਲ ਪ੍ਰੀਤ, ਜੋ ਪ੍ਰੀਤੀ ਦੋ ਜਹਾਨ ਨਾ ਕਦੇ ਤੁੜਾਏਂਦਾ। ਵੇਖੋ ਜੇ ਤੁਸਾਂ ਵੀ ਮਿਲਣਾ ਉਸ ਜਗਦੀਸ਼, ਜੋ ਜਗਦੀਸ਼ਰ ਘਰ ਦਾ ਮਾਲਕ ਘਰ ਵਿੱਚ ਸੋਭਾ ਪਾਏਂਦਾ। ਫੇਰ ਸਾਚੇ ਸੰਤਾਂ ਦੀ ਅਪਣਾ ਲਓ ਉਹ ਰੀਤ, ਜਿਹੜੀ ਰੀਤ ਆਦਿ ਜੁਗਾਦਿ ਪੁਰਖ ਅਕਾਲ ਭਗਤਾਂ ਆਪ ਸਮਝਾਏਂਦਾ। ਹੁਣ ਉਹੀ ਰੀਤ ਅਪਣਾਉਣੀ ਹੈ ਜਿਹੜੀ ਸਾਨੂੰ ਅਕਾਲ ਪੁਰਖ ਨੇ ਸਮਝਾਈ ਹੈ। ਜੇ ਅਸੀਂ ਅੱਜ ਉਸ ਰੀਤ ਤੋਂ ਇੱਧਰ ਉੱਧਰ ਥਿੜਕਦੇ ਹਾਂ ਤੇ ਫਿਰ ਅਸੀਂ ਉਹਦੇ ਹੁਕਮ ਤੋਂ ਬਾਹਰ ਹੋ ਜਾਂਦੇ ਹਾਂ। ਮਾਇਆ ਵਿੱਚ ਕੂੜੀ ਕਿਰਿਆ ਵਿੱਚ ਲੱਗ ਕੇ ਕਰਿਓ ਨਾ ਕੋਈ ਵਿਪਰੀਤ।
ਮਨਮੁਖਾਂ ਪੁਰਖ ਅਕਾਲ ਹੱਥ ਕਿਸੇ ਨਾ ਆਏਂਦਾ। ਮਨਮੁਖਾਂ ਦੇ ਹੱਥ ਨਹੀਂ ਜੋ ਕਦੇ ਆਉਣਾ। ਤੁਹਾਡੀ ਆਤਮਾ ਨੂੰ ਸੰਤ ਸਹੇਲੇ ਆਪਣੇ ਆਪੇ ਖਿੱਚ ਲਿਆਉਣ ਜ਼ੋਰ ਨਾਲ ਘਸੀਟ, ਸੰਗਠਨ ਇੱਕੋ ਇੱਕ ਵਿਖਾਏਂਦਾ। ਮਨ ਵਾਸ਼ਨਾ ਮਨ ਦੀ ਹਦੀਸ਼, ਮਨਸ਼ਾ ਜਗਤ ਵਿੱਚ ਸਮਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਰਹਿਬਰ ਰਾਹ ਸੰਤਾਂ ਇੱਕ ਵਿਖਾਏਂਦਾ। ਸੰਤਾਂ ਅੰਦਰ ਵਸ ਸੁਆਮੀ, ਕਲ ਵਿੱਚ ਦਇਆ ਕਮਾਈਆ। ਸਰਬ ਘਟਾਂ ਘਟ ਅੰਤਰਜਾਮੀ, ਪਾਰਬ੍ਰਹਮ ਬੇਪਰਵਾਹੀਆ। ਸਰਬ ਘਟਾਂ ਦੇ ਵਿੱਚ ਉਹ ਅੰਤਰਜਾਮੀ ਪਰਮਾਤਮਾ ਸਾਰੀ ਜਗ੍ਹਾ ਦੇ ਵਿੱਚ ਆ। ਉੱਥੇ ਜਿੱਥੇ ਸੱਚੇ ਪਾਤਸ਼ਾਹ ਨੇ ਲਿਖਤ ਲਿਖਾਈ ਸੀ, ਉੱਥੇ ਸੀਗੇ ਸੰਤ ਪ੍ਰੇਮਾਨੰਦ ਜੀ। ਔਰ ਇਹ ਪ੍ਰੇਮਾਨੰਦ ਜੀ ਦੇ ਨਾਲ ਸੱਚੇ ਪਾਤਸ਼ਾਹ ਨੇ ਉਸ ਸਮੇਂ ਹਰ ਬਾਣੀ ਉਚਰੀ ਸੀ। ਔਰ ਐਂਡ ਤੇ ਮੈਂ ਦੋ ਲਾਈਨਾਂ ਉਹਦੀਆਂ ਪੜ੍ਹਦੀਆਂ, ਸੰਤ ਪ੍ਰੇਮਾਨੰਦ ਜੀ ਨੂੰ ਕੀ ਕਿਹਾ ਸੱਚੇ ਪਾਤਸ਼ਾਹ ਨੇ। ਪ੍ਰੇਮਾਨੰਦ ਜੀ, ਜੇ ਰਲ ਮਿਲ ਕੇ ਸਾਡਾ ਤੁਹਾਡਾ ਪ੍ਰੇਮ ਦਾ ਚੜ੍ਹ ਜਾਏ ਤੂਫਾਨ, ਮੁਹੱਬਤ ਵਿੱਚ ਸਾਰੇ ਦਿਓ ਰੜਾਹੀਆ। ਵਿਸ਼ਵ ਦਾ ਹੋ ਕਲਿਆਣ, ਧਰਮ ਦਾ ਹੋਵੇ ਨਿਤ ਧਿਆਨ, ਭਰਮ ਦਾ ਝਗੜਾ ਦਿਓ ਮੁਕਾਈਆ। ਸੱਚੇ ਪਾਤਸ਼ਾਹ ਨੇ ਸਾਨੂੰ ਸਾਰੇ ਭਰਮਾਂ ਦੇ ਵਿੱਚੋਂ ਬਾਹਰ ਕੱਢਿਆ। ਰਲ ਮਿਲ ਕੇ ਇੱਕ ਦੂਜੇ ਨੂੰ, ਤੂੰ ਮੇਰਾ ਮੈਂ ਤੇਰਾ ਦੱਸੋ ਗਾਣ। ਇਹ ਪ੍ਰੇਮਾਨੰਦ ਜੀ ਨੂੰ ਕਿਹਾ ਸੀ ਸੱਚੇ ਪਾਤਸ਼ਾਹ। ਸਾਚੀ ਕਰਨੀ ਇੱਕੋ ਨਜ਼ਰੀ ਆਈਆ, ਜ਼ਿੰਦਗੀ ਵਿੱਚੋਂ ਜ਼ਿੰਦਗੀ ਲੈਣ ਪਛਾਣ, ਜੀਵਨ ਵਿੱਚੋਂ ਜੀਵਨ ਸਿੱਖੇ ਜਹਾਨ, ਮਰਨ ਤੋਂ ਪਹਿਲੋਂ ਮਰਨਾ ਆਪਣਾ ਲੈਣ ਬਣਾਈਆ।
ਵਾਹ, ਵਾਹ।
ਇਨਸਾਨ ਇਨਸਾਨ ਨੂੰ ਸਮਝਣ ਇਨਸਾਨ।
ਵਾਹ ਜੀ ਵਾਹ, ਇਹ ਤਾਂ ਗੱਲ ਹੈ।
ਇਹੋ ਜਿਹਾ ਸੱਚ ਦਿਓ ਗਿਆਨ।
ਵਾਹ, ਵਾਹ।
ਇਹ ਪ੍ਰੇਮਾਨੰਦ ਜੀ ਨੂੰ ਸੱਚੇ ਪਾਤਸ਼ਾਹ ਨੇ ਕਿਹਾ ਸੀ।
ਵਾਹ ਜੀ ਵਾਹ, ਵਾਹ।
ਇਨਸਾਨ ਇਨਸਾਨ ਨੂੰ ਸਮਝਣ ਇਨਸਾਨ,ਇਹੋ ਜਿਹਾ ਦਿਓ ਸੱਚ ਗਿਆਨ, ਪ੍ਰਾਣ ਪ੍ਰੀਤੀ ਨਾਲ ਜਣਾਈਆ।
ਫੇਰ ਕਿਉਂ ਨਾ ਸੱਚ ਸੱਤ ਦਾ ਸਾਂਝਾ ਚੱਲੇ ਵਿਧਾਨ। ਫਿਰ ਤੇ ਫਰਕ ਹੀ ਨਹੀਂ ਰਹਿ ਜਾਏਗਾ ਕੋਈ। ਵਿੱਦਿਆ ਇੱਕੋ ਨਜ਼ਰੀ ਆਈ ਆ। ਗੁਰਦੁਆਰੇ, ਮੰਦਰਾਂ, ਮਸਜਿਦਾਂ, ਸ਼ਿਵ ਦਵਾਲਿਆਂ, ਮੱਠਾਂ ਨਾਲੋਂ ਇਹ ਮੰਦਰ ਸੋਹਣਾ ਮਕਾਨ। ਇਹ ਮੰਦਰ ਹੈ ਜਿਹੜਾ ਸ਼ਿਵ ਦਵਾਲੇ, ਗੁਰਦੁਆਰੇ, ਮੱਠਾਂ ਨਾਲੋਂ ਇਹ ਸੋਹਣਾ ਹੈ। ਪਰਮਾਤਮਾ ਨੂੰ ਵੀ ਸੋਹਣਾ ਇਹੋ ਹੀ ਮੰਦਰ ਲੱਗਦਾ। ਜਿਸ ਅੰਦਰ ਬੈਠਾ ਡੇਰਾ ਲਾਈਆ, ਉਸ ਦੀ ਕਰਾ ਦਿਓ ਸਭ ਨੂੰ ਪਹਿਚਾਣ। ਬੇਪਹਿਚਾਨ ਪਰਦਾ ਦਹਿ ਉਠਾਈਆ। ਘੜੀ ਦੇ ਥੱਲੇ ਬੱਧਾ ਰਹੇ ਰੁਮਾਲ, ਜੋ ਵੇਖਾਂ ਕਮਾਲ, ਜੋ ਸੰਮਤ ਸੰਮਤੀ ਸ੍ਰਿਸ਼ਟੀ ਵਿੱਚ ਅੱਗੇ ਨਜ਼ਰੀ ਆਈ ਆ। ਇਹ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਜਿਹੜੀ ਉਹ ਜੰਮੂ ਦੇ ਵਿੱਚ ਲਿਖਾਈ ਆ, ਸੰਤ ਪ੍ਰੇਮਾ ਸਿੰਘ ਆ, ਪ੍ਰੇਮਾਨੰਦ ਜੀ ਆ। ਸਭ ਤੋਂ ਵੱਡੀ ਸਿੱਖਿਆ ਸੱਚੇ ਪਾਤਸ਼ਾਹ ਜੀ ਨੇ ਇਹੀ ਸਾਨੂੰ ਦਿੱਤੀ ਆ ਕਿ ਇਨਸਾਨ ਇਨਸਾਨ ਨੂੰ ਸਮਝਣ ਇਨਸਾਨ,ਇਹੋ
ਵਾਹ, ਇਹ ਹੈ ਅਸਲੀ ਗੱਲ।
ਹੀ ਦਿਓ ਸੱਚ ਗਿਆਨ। ਕਿਸੇ ਨਾਲ ਦਵੈਤ ਭਾਵਨਾ ਕ੍ਰੀਏਟ ਨਹੀਂ ਕਰਨੀ। ਸੋ ਸੱਚੇ ਪਾਤਸ਼ਾਹ ਹਰ ਬਾਣੀ ਮੈਂ ਇੱਥੇ ਹੀ ਸਮਾਪਤ ਕਰਦਾ ਹਾਂ। ਜੇਕਰ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।